ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਬ੍ਰਹਮਜੋਤ ਹੋ ਗਈ ਸੀ ਤਿਆਰ।
Let's go.
Jingle bells, jingle bells, jingle all the way. Oh, what fun it is to ride in a one-horse open sleigh. Santa Claus is coming to town.
ਤੇ ਹੁਣ ਮੈਂ ਚੱਲ ਪਈ ਸੀ ਕਿਚਨ ਵੱਲ, ਦੁਪਹਿਰ ਦਾ ਪ੍ਰਸ਼ਾਦਾ ਪਾਣੀ ਕੀਤਾ ਤਿਆਰ। ਸ਼ਾਮ ਨੂੰ ਅਸੀਂ ਚਾਲਾ ਮਾਰਨਾ ਸੀ ਸਮਾਗਮ ਤੇ ਜਾਣ ਲਈ, ਕਿਉਂਕਿ ਰਾਤ ਦਾ ਸਮਾਗਮ ਸੀ। ਤੇ ਅਸੀਂ ਗੁਰੂ ਘਰ ਪਹੁੰਚ ਚੁੱਕੇ ਸੀ ਤੇ ਕਵੀਸ਼ਰੀ ਜਥਾ ਮਹਾਕਾਲ ਗਿਆਨੀ ਸੁਖਬੀਰ ਸਿੰਘ ਜੀ ਹੁਣਾਂ ਦਾ ਜਥਾ ਵੀ ਪਹੁੰਚ ਚੁੱਕਾ ਸੀ।
ਸਾਹਿਬ ਨੇ ਇੱਕ ਵਾਰੀ ਬੋਲਿਆ ਤੇ ਅੱਗਾ ਸਾਧੂ ਬਣ ਗਿਆ। ਅਸੀਂ ਇੰਨੇ ਪਾਠ ਕਰਦੇ ਜਾਂਦੇ ਕਿੱਧਰ ਆ? ਸਾਡੇ ਤੇ ਅਸਰ ਹੀ ਨਹੀਂ ਹੁੰਦੇ, ਉੱਤੋਂ ਦੀ ਲੰਘਣ ਡਿਆ ਸਾਰਾ।
ਸਿੰਘ ਨੀ ਮਕਾਇਆ ਮੁੱਕਣੇ, ਸਿੰਘ ਨੀ ਮਕਾਇਆ ਮੁੱਕਣੇ।
ਓਏ ਝੰਡਾ ਕੇਸਰੀ ਸੜਕ ਉੱਤੇ ਖੱਟੀਏ, ਸਿੱਖ ਰਾਜ ਦੇ ਜੈਕਾਰੇ ਉੱਚੀ ਛੱਡੀਏ, ਜਿਹੜਾ ਅੜੀ ਕਰੇ ਫੜ ਉਹਨੂੰ ਵੱਢੀਏ, ਟੈਕਸ ਗਿਰਾ ਚੱਲੀਏ।
ਇੱਕ ਇੱਕ ਟੰਬਾ ਮਾਰ ਹੀ ਦਿੱਤਾ ਸਾਰਿਆਂ ਨੂੰ। ਫਿਰ ਬਾਬਾ ਜੀ ਕਹਿਣ ਲੱਗੇ ਵੀ ਜੇ ਤੇ ਚਾਹੀਦੀ ਜਾਨ, ਜਿੰਨੀ ਪੈਰੀ ਸਿੱਧੇ ਮੂੰਹ ਗਏ ਬਚ ਜਾਓਗੇ, ਜੇ ਜਿੰਨੇ ਪਿੱਛਾ ਭੌ ਕੇ ਵੇਖਿਆ ਉਹਦੇ ਸਿਰ ਤੇ ਹੀ ਆਉਣਾ ਵਾ ਤੇ ਉਹ ਨਹੀਂ ਉੱਠਣ ਜੋਗਾ ਰਹੂਗਾ। ਉਹ ਪਿੱਛੇ ਉਹਨਾਂ ਵੇਖਣਾ ਸੀ ਜਦੋਂ ਪਿੱਛੇ ਮੌਤ ਖਲੋਤੀ ਹੋਵੇ, ਉਹ ਚੂਮ ਉੱਥੋਂ ਖਿਸਕਿਆ, ਚਾਲਾ ਮਾਰ ਕੇ ਜਾ ਵੜੇ ਲਾਹੌਰ। ਤੇ ਇਧਰੋਂ ਸਿੰਘਾਂ ਨੇ ਗੁਰਮਤਾ ਕੀਤਾ ਵੀ ਇਹ ਤੁਸੀਂ ਥੋੜੇ
ਢਾਕ ਤੇ ਦਰਸ਼ਨ ਕਰ ਲੈ ਨੰਗੀਆਂ ਤਲਵਾਰਾਂ ਦੇ, ਕਾਬੂ ਨਾ ਆ ਜਾਈਏ ਆਪਾਂ ਇਹਨਾਂ ਸਰਦਾਰਾਂ ਦੇ, ਜਾਪਦੇ ਅਸਲੀ ਬੈਠੇ।
ਨਸ਼ਿਆਂ ਤੇ ਲੜਿਆ ਜਾਣ ਡਿਆ, ਕੋਈ ਠੱਗੀ ਚੋਰੀ ਜਾਣੀ।
ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਬਾਬਾ ਮੇਵਾ ਸਿੰਘ ਜੀ ਵੀ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੇ ਕੀਤੇ ਦਰਸ਼ਨ। ਬਾਬਾ ਮੇਵਾ ਸਿੰਘ ਜੀ ਨੇ ਦਿੱਤਾ ਬ੍ਰਹਮਜੋਤ ਨੂੰ ਬਹੁਤ ਸਾਰਾ ਪਿਆਰ। ਤੇ ਫੌਜਾਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਵਾਪਸ ਚਾਲੇ ਪਾ ਲਏ ਸੀ ਘਰ ਨੂੰ। ਜੇਕਰ ਸਾਡੇ ਬਲੌਗ ਪਸੰਦ ਆ ਰਿਹਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।